ਡੈਡੀ ਫਿਰ ਇਦਾਂ ਵਾ ਵੀ ਜੇ ਕੱਲ ਨੂੰ ਲਵਲੀ ਹੁਣਾਂ ਦੇ ਮਨ 'ਚ ਇਹ ਗੱਲ ਆਈ ਵੀ ਇਹ ਖਰੇ ਕੁੜੀ ਦੇ ਵੀ ਸਾਂਝੇ ਖਾਤਿਓਂ ਪੈਸੇ ਲਾਈ ਜਾਣ ਡੇ, ਆਪਣੇ ਵੀ ਖਰਚੇ ਕਰੀ ਜਾਣ ਡੇ ਆ, ਮੈਂ ਤਾਂ ਕਰਕੇ ਕਹਿਣ ਡਿਆ ਹਾਂ, ਤਾਂ ਕਰਕੇ ਅਸੀਂ ਡਰਨ ਡੇ ਹਾਂ।
ਮੇਰੀ ਗੱਲ ਸੁਣ ਪੁੱਤ, ਅੱਜ ਤੱਕ ਤੈਨੂੰ ਕਿਸੇ ਨੇ ਕਿਹਾ ਵਾ? ਸਾਰਾ ਹਿਸਾਬ ਕਿਤਾਬ ਤੇਰੇ ਕੋਲ ਆ।
ਡੈਡੀ ਜੀ, ਪਹਿਲਾਂ ਤਨਖਾਹ ਠੀਕ ਸੀ, ਪਰ ਹੁਣ ਬਹੁਤ ਹੀ ਜ਼ਿਆਦਾ ਘਟਾ ਦਿੱਤੀ ਆ। ਹਾਂਜੀ, ਚਲੋ ਕੋਈ ਨਹੀਂ, ਪਤਾ ਕਰਕੇ ਦੱਸ ਦਿਓ ਫਿਰ। ਕੋਈ ਨਹੀਂ, ਆਪਾਂ ਆਵਾਂਗੇ ਕਿਸੇ ਦਿਨ ਤੇ ਫਿਰ ਕਰ ਲਾਂਗੇ ਗੱਲਬਾਤ। ਨਾਲੇ ਮੇਰੀ ਇੱਕ ਗੱਲ ਹੋਰ ਸੁਣੋ।
ਹੂੰ।
ਮੰਮੀ ਜੀ ਹੁਣੀ ਕਹਿੰਦੇ ਸੀ ਨਾ ਘਰੇ ਵੀ ਤੁਹਾਨੂੰ ਵੱਖ ਕਰ ਦੇਣਾ ਹੈ, ਚਾਹੇ ਕਿੱਦਾਂ ਆ।
ਆਹੋ।
ਉਹਨਾਂ ਨੂੰ ਕਿਹਾ ਹੋਣਾ ਵਾ ਨਾ ਵੱਖ ਤੇ ਹੋ ਜਾਓ ਚੁੱਪ ਕਰਕੇ, ਕੋਈ ਗੱਲ ਨਹੀਂ।
ਆਹੋ, ਉਹ ਤੇ ਕਹਿੰਦੇ ਹੀ ਆ। ਉਹ ਅਜੇ ਨਹੀਂ ਉਹਨਾਂ ਨੂੰ ਕਹਿਣਾ, ਪਹਿਲਾਂ ਮਿਲ ਤੇ ਲੈਣ ਦੇ ਕਿਤੇ ਨਾ ਕਿਤੇ ਕੰਮ।
ਕੰਮ ਮਿਲ ਜਾਣਾ, ਮੈਨੂੰ ਪਤਾ ਵਾ ਡੈਡੀ ਜੀ ਦਾ, ਉਹਨਾਂ ਨੇ ਪਤਾ ਕਰ ਹੀ ਦੇਣਾ ਵਾ ਕਿਤੇ ਨਾ ਕਿਤੇ। ਉਹਨਾਂ ਦੇ ਆਲੇ ਦੁਆਲੇ ਸਾਰੇ ਜਾਣ ਪਛਾਣ ਵਾ ਲਾਗੇ ਬੰਨੇ।
ਚੱਲ ਕੋਈ ਗੱਲ ਨਹੀਂ, ਮੈਨੂੰ ਕਹਿਣਗੇ ਹੁਣ ਤੇ ਫਿਰ ਕਹਿ ਦਾਂਗੇ ਉਹਨਾਂ। ਉਹ ਗੱਲ ਉਹੀ ਜਿਹੜੀ ਜੋਬਨ ਨਹੀਂ ਉਦਣ ਕਹਿਣ ਡਿਆ ਵੀ ਮੈਂ ਵੱਖ ਹੋਣਾ ਵਾ, ਤੇ ਉਹਨਾਂ ਕਿਹਾ ਹੋ ਜਾਓ ਜੇ ਹੋਣਾ ਵਾ।
ਹਾਂ।
ਤੇ ਰੁਪਿੰਦਰ ਨੇ ਕੀਤਾ ਆਪਣੇ ਪਿੰਡ ਫੋਨ ਡੈਡੀ ਨੂੰ, ਤੇ ਉਹਨੇ ਕਿਹਾ ਵਾ ਵੀ ਮੈਂ ਕੰਮ ਲੱਭ ਦਿੰਦਾ ਵਾ, ਤੇ ਲੱਭਣਾ ਵੀ ਆਂਦਾ ਪੰਜੀ ਤੀਹ ਹਜ਼ਾਰ ਤੇ ਆ।
ਅੱਛਾ। ਹੂੰ।